ਅੱਜ ਦਾ ਜਿਹੜਾ ਵਿਸ਼ਾ ਹੈ, ਉਹ ਆਪ ਸਭ ਨੂੰ ਮੈਂ ਦੱਸਣਾ ਚਾਹੁੰਦਾ ਕਿ ਅੱਜ ਤੋਂ ਕੋਈ ਦੋ ਕੁ ਦਿਨ ਪਹਿਲਾਂ ਇੱਕ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਵਾਰਤਾ ਹੋਈ ਹੈ। ਉਹਦੇ ਵਿੱਚ Punjab bchao morcha ਜਿਹੜਾ ਹੈਗਾ, ਜਿਹਦੇ ਪ੍ਰਧਾਨ ਤੇਜਸਵੀ ਮਿਨਹਾਸ ਜੀ ਨੇ, ਉਹਨਾਂ ਨੇ ਕੁਝ ਜਿਹੜੇ ਕੁਐਸਚਨ ਪੁੱਟ ਅਪ ਕੀਤੇ ਆ ਜੋ ਪੰਜਾਬ ਦੇ ਵਿੱਚ ਸਾਡੇ ਪਾਸਟਰ ਸਾਹਿਬਾਨ, ਸਾਡੇ ਚਰਚਸ ਦੇ ਉੱਪਰ, ਉਸ ਨੂੰ ਲੈ ਕੇ ਅਸੀਂ ਪ੍ਰੈਸ ਵਾਰਤਾ ਕਰ ਰਹੇ ਹਾਂ ਕਿ ਜੋ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇੱਕ ਭਰਮ ਵਿੱਚ ਪਾਉਣ ਵਾਲੀਆਂ ਗੱਲਾਂ ਉਸ ਦਿਨ ਕੀਤੀਆਂ, ਜਿਹੜੀਆਂ ਕਿ ਸੱਚਾਈ ਤੋਂ ਕੋਹਾਂ ਦੂਰ ਹੈ ਔਰ ਆਪਣੇ ਮਨ ਘੜਤ ਗੱਲਾਂ ਕੀਤੀਆਂ ਔਰ ਆਪਣੇ ਮਨਸੂਬਿਆਂ ਨੂੰ ਪੂਰਾ ਕਰਨ ਵਾਸਤੇ ਉਹਨਾਂ ਦੀ ਕੋਈ ਆਪਣੀ ਜਿਹੜੀ ਰਾਜਨੀਤਿਕ ਲਾਲਸਾ ਹੈ ਜਾਂ ਪੰਜਾਬ ਦੇ ਅੰਦਰ ਉਹ ਕਿਸ ਏਜੰਸੀ ਦੇ ਹੱਥ ਵਿੱਚ ਖੇਡ ਕੇ ਪੰਜਾਬ ਦੀ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਅੱਗ ਲਾਉਣਾ ਚਾਹੁੰਦੇ ਆ ਔਰ ਪੰਜਾਬ ਦੇ ਵਿੱਚ ਜੋ ਇਸ ਵਕਤ ਸ਼ਾਂਤੀ ਆ, ਇਹ ਸ਼ਾਂਤੀ ਨੂੰ ਉਹ ਭੜਕਾਉਣਾ ਚਾਹੁੰਦੇ ਆ। ਔਰ ਇਹਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ, ਕਿਉਂਕਿ ਨੈਕਸਟ ਮੰਥ ਵਿੱਚ Christmas ਦਾ ਸੈਲੀਬ੍ਰੇਸ਼ਨ ਆ, ਤੋ ਇਹ ਲੋਕ ਜਿਹੜੇ ਨੇ ਇਹ ਸ਼ਰਾਰਤ ਵਸ ਸਾਡਾ ਜਿਹੜਾ ਮੰਥ ਆ ਉਸ ਨੂੰ ਇਹ ਖਰਾਬ ਕਰਨਾ ਚਾਹੁੰਦੇ ਆ। ਔਰ ਇਹਨਾਂ ਦੀ ਜਿਹੜੀ ਸੋਚ ਆ ਉਹ ਬਹੁਤ ਜ਼ਿਆਦਾ, ਕੱਲ ਦੇਖ ਕੇ ਸਾਰੀ press conference ਮੈਨੂੰ ਬੜਾ ਦੁੱਖ ਲੱਗਿਆ ਕਿ ਪੰਜਾਬ ਦੇ ਵਿੱਚ ਅਗਰ ਸਭ ਧਰਮ ਇਕੱਠੇ ਵੱਧ ਫੁੱਲ ਰਹੇ ਆ ਤੇ ਸਿਰਫ ਇੱਕ ਮਸੀਹ ਧਰਮ ਨੂੰ ਹੀ ਹਮੇਸ਼ਾ ਟਾਰਗੇਟ ਕਿਉਂ? ਉਹਨਾਂ ਨੇ ਆਪਣੀ press conference ਦੇ ਵਿੱਚ ਗੱਲਾਂ ਕੀਤੀਆਂ, ਡੇਰਾਵਾਦ ਦੀ ਗੱਲ ਕੀਤੀ ਹੈ, ਲੇਕਿਨ ਉਹ Christians ਚਰਚ ਨੂੰ ਡੇਰਾਵਾਦ ਤਾਂ ਕਹਿ ਗਏ, ਲੇਕਿਨ ਹੋਰ ਬਹੁਤ ਸਾਰੇ ਇਰਦ ਗਿਰਦ ਇਹੋ ਜਿਹੀਆਂ ਧਾਰਮਿਕ ਸੰਸਥਾਵਾਂ ਕੰਮ ਕਰ ਰਹੀਆਂ, ਧਰਮ ਸਥਾਨ ਬਣੇ ਆ, ਉਹਨਾਂ ਦੇ ਵਿੱਚ ਵੀ ਜਿਹੜੇ Punjabi ਜਿਹੜੇ ਨੇ ਉਹ ਬੜੀ ਵੱਡੀ ਗਿਣਤੀ 'ਚ ਜਾਂਦੇ ਆ। ਔਰ ਅਗਰ ਉੱਥੇ ਉਹਨਾਂ ਧਰਮ ਸਥਾਨਾਂ ਦੇ ਉੱਤੇ, ਅਸੀਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ, ਨਾ ਕਿਸੇ ਨੂੰ ਆਪਾਂ ਟਾਰਗੇਟ ਕਰਨਾ ਚਾਹੁੰਦੇ ਆ, ਉਹ ਤਾਂ ਉਹਨੂੰ ਡੇਰੇ ਦਿਖੇ ਨਹੀਂ, ਲੇਕਿਨ ਉਹਨਾਂ ਨੂੰ ਸਿਰਫ ਮਸੀਹ ਚਰਚ ਜਿਹੜੇ ਆ ਉਹ ਉਹਨਾਂ ਨੂੰ ਡੇਰੇ ਕਹਿਣ ਤੋਂ ਉਹ ਬੰਦਾ ਝੱਕਿਆ ਨਹੀਂ। ਉਹਦੀਆਂ ਜਿੰਨੀਆਂ ਵੀ ਗੱਲਾਂ ਹੋਈਆਂ ਵਾ, ਉਹਨਾਂ ਗੱਲਾਂ ਨਾਲ ਸਾਨੂੰ ਬੜਾ ਦੁੱਖ ਲੱਗਿਆ। ਉਹਨੇ ਸੋ ਕਾਲਡ ਤੱਕ ਦੇ ਸ਼ਬਦ ਜਿਹੜੇ ਆ ਉਹ ਵਰਤੇ ਆ ਸਾਡੇ ਪਾਸਟਰ ਸਾਹਿਬਾਨਾਂ ਦੇ ਲਈ, ਸਾਡੇ ਚਰਚਸ ਦੇ ਲਈ, ਜਿਹੜੀ ਕਿ ਸਾਡੀ ਧਾਰਮਿਕ ਆਸਥਾ ਹੈ, ਜਿੱਥੇ ਸਾਡੇ ਲਈ ਚਾਹੇ ਉਹ ਪਾਸਟਰ ਹੋਣ, ਚਾਹੇ ਉਹ ਚਰਚ ਹੋਵੇ, ਸਾਡੇ ਲਈ ਉਹ ਧਰਮ ਦੇ ਅਕੀਦੇ ਆ। ਔਰ ਅਗਰ ਉਹਨਾਂ ਨੂੰ ਇਹ ਇਸ ਤਰ੍ਹਾਂ ਦੇ ਨਾਲ ਇਹੋ ਜਿਹੀ ਸ਼ਬਦਾਵਲੀ ਵਰਤ ਕੇ ਤੇ ਉਹ ਆਪਣੇ ਕੋਈ ਟੀਚੇ ਮਿੱਥੇ ਕੇ ਉਹਨਾਂ ਨੂੰ ਸਾਬਤ ਕਰਨਾ ਚਾਹੁੰਦੇ ਆ, ਤੇ ਮੈਂ ਸਮਝਦਾ ਕਿ ਉਹਨਾਂ ਦੀ ਗਲਤ ਫਹਿਮੀ ਆ। ਔਰ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਕਿ ਇੱਥੇ ਪੱਚੀ ਪੱਚੀ ਲੱਖ ਰੁਪਈਆ ਦੇ ਕੇ ਲੋਕਾਂ ਨੂੰ ਧਰਮ ਪਰਿਵਰਤਨ ਕਰਾਇਆ ਜਾ ਰਿਹਾ, ਕਿੰਨੀਆਂ ਬੇਤੁ Punjab ਦੇ ਵਿੱਚ ਆਹ ਪਿਛਲੇ ਹੜ੍ਹ ਜਿਹੜੇ ਆਏ ਆ, ਉਹਨਾਂ ਦੇ ਹਾਲਾਤ ਕੀ ਸੀਗੇ? ਅਗਰ ਪੱਚੀ ਪੱਚੀ ਲੱਖ ਰੁਪਈਆ ਦੇ ਕੇ ਅਸੀਂ ਲੋਕ ਕ੍ਰਿਸਚਨ ਬਣਾਉਣੇ ਆ, ਤਾਂ ਫਿਰ ਜਿਹੜੇ ਸਾਡੇ ਪਹਿਲੇ ਗਰੀਬ ਲੋਕ ਆ, ਜਿਨ੍ਹਾਂ ਦੇ ਘਰ ਢੱਠ ਕੇ ਤਾਂ ਹੁਣ ਬਣਨ ਨਹੀਂ ਡਏ, ਤੇ ਉਹਨਾਂ ਨੂੰ ਪੈਸੇ ਦੇ ਕੇ ਕਿਉਂ ਨਾ ਆਪਾਂ ਕੰਮ ਆਪਣੇ ਲੋਕਾਂ ਦਾ ਸਵਾਰੀਏ? ਨਵੇਂ ਬੰਦਿਆਂ ਨੂੰ ਕਿੱਥੋਂ ਲੈ ਕੇ ਆਉਣਾ ਇੰਨਾ ਪੈਸਾ? ਔਰ ਸੋ ਇਹ ਜਿਹੜੀਆਂ ਗੱਲਾਂ ਕੀਤੀਆਂ, ਮੈਂ ਤੁਸੀਂ ਸਭ ਸਾਡੇ ਪੱਤਰਕਾਰ ਭਰਾ, ਤੁਸੀਂ ਸਭ ਜਾਣਦੇ ਹੋ ਕਿਉਂਕਿ ਤੁਸੀਂ ਸਭ ਲੋਕਲ ਹੋ, ਕਿੰਨਾ ਕੁ ਪੈਸਾ ਦਿੱਤਾ ਜਾ ਰਿਹਾ। ਔਰ ਇਹ ਗੱਲਾਂ ਸਿਰਫ ਇਸ ਲਈ ਕੀਤੀਆਂ ਜਾ ਰਹੀਆਂ ਕਿਉਂਕਿ ਜਿਹੜੀ ਆਰ ਐਸ ਐਸ ਆ, ਉਹ Punjab ਦੇ ਅੰਦਰ ਆਪਣਾ ਇੱਕ ਏਜੰਡਾ ਜਿਹੜਾ ਉਹ ਲਾਗੂ ਕਰ ਰਹੀ ਆ, ਔਰ Punjab ਨੂੰ ਸ਼ਾਂਤ ਜਿਹੜਾ ਰੱਖਣਾ ਇਹ ਸੈਂਟਰ ਦੀਆਂ ਜਾਂ ਬਾਹਰ ਦੀਆਂ ਜੇ ਦੇਸ਼ੋਂ ਬਾਹਰ ਦੀਆਂ ਜਿਹੜੀਆਂ ਏਜੰਸੀਆਂ, ਉਹਨਾਂ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ Punjabi ਜਿਹੜੇ ਆ, Punjab ਉਹ ਧਰਮ ਨੂੰ ਲੈ ਕੇ ਬਹੁਤ ਸੈਂਸਿਟਿਵ ਨੇ, ਬਹੁਤ ਇਮੋਸ਼ਨਲ ਨੇ। ਅੱਜ ਤੁਸੀਂ ਦੇਖੋ ਕਿ ਕਿਸੇ ਵੀ ਬੰਦੇ ਨੂੰ ਅਗਰ ਕੋਈ ਵਿਊ ਲੈਣੇ ਆ, ਅਗਰ ਉਹਨੂੰ ਆਪਣੀ ਲੱਗਦਾ ਕਿ ਮੈਂ ਫੇਮਸ ਹੋਣਾ, ਤਾਂ ਸਭ ਤੋਂ ਪਹਿਲਾਂ ਉਹ ਮਸੀਹ ਧਰਮ ਨੂੰ ਟਾਰਗੇਟ ਕਰੇਗਾ। ਔਰ ਹਮੇਸ਼ਾ ਕੀਤਾ ਗਿਆ ਵਾ। ਉਹ ਚਾਹੇ ਅੰਮ੍ਰਿਤਪਾਲ ਸਿੰਘ ਸੀ, ਜਦ ਸਟਾਰਟਿੰਗ 'ਚ ਆਇਆ ਸੀ ਤਾਂ ਅੰਮ੍ਰਿਤਪਾਲ ਨੇ ਸਭ ਤੋਂ ਪਹਿਲਾਂ ਆਣ ਕੇ ਮਸੀਹ ਧਰਮ ਨੂੰ ਟਾਰਗੇਟ ਕੀਤਾ। ਸੋ ਜਿਹੜੇ ਜਿਹੜੇ ਬੰਦੇ ਨੇ ਫੇਮਸ ਹੋਣਾ, ਉਹ ਮਸੀਹ ਧਰਮ ਨੂੰ ਟਾਰਗੇਟ ਕਰੇਗਾ, ਉਹ ਮਸੀਹ ਧਰਮ ਦੇ ਪੈਰੋਕਾਰਾਂ ਨੂੰ ਟਾਰਗੇਟ ਕਰੇਗਾ ਔਰ ਉਹਦੇ ਜਿਹੜੇ ਧਾਰਮਿਕ ਗੁਰੂ ਆ ਉਹਨਾਂ ਨੂੰ ਟਾਰਗੇਟ ਕਰੇਗਾ।
ਡੀਕੋਡ ਕਰਨਾ ਜਿਹੜਾ ਤੁਸੀਂ ਕਿਹਾ ਨਾ ਸੈਂਟਰ ਗਵਰਨਮੈਂਟ ਅਤੇ ਦਖਲ ਏਜੰਸੀਆਂ,
ਮੈਂ ਮੈਂ ਡੀਕੋਡ ਇਹਨੂੰ ਇਸ ਲਈ ਕਰਨ ਕਰ ਰਿਹਾ ਹਾਂ ਕਿਉਂਕਿ ਤੁਸੀਂ ਜਾਣਦੇ ਹੋ ਕਿ ਜਿਹੜੀਆਂ ਏਜੰਸੀਆਂ ਨੇ Punjab ਦੇ ਅੰਦਰ ਖਿਲਾਰ ਪੈਦਾ ਕਰਨਾ, ਉਹਨਾਂ ਨੇ ਆਪਣਾ ਕੰਮ ਕਰਨਾ, ਉਹਨਾਂ ਨੇ ਸਾਨੂੰ ਆਪਸ ਵਿੱਚ ਆਪ ਮੈਂ ਤੇ ਜਿਹੜੀਆਂ Punjab ਦੇ ਵਿੱਚ ਕਰ ਰਹੇ ਹੋ ਤੁਸੀਂ ਸਾਰੇ ਜਾਣਦੇ ਹੀ ਹੋ ਕੀ ਕਰ ਰਹੇ ਆ। ਮੈਂ ਤੇ ਆਰ ਐਸ ਐਸ ਦੀ ਗੱਲ ਕਰ ਰਿਹਾ, ਮੈਂ ਆਰ ਐਸ ਐਸ ਦੀ ਗੱਲ ਕਰ ਰਿਹਾ ਭਾਜੀ। ਔਰ ਏਜੰਸੀ ਹੈ ਕੋਲ ਕੀ ਹੈ, ਜਦੋਂ ਸਰਕਾਰ ਉਹਨੂੰ ਉਹ ਕੁਛ ਵੀ ਕਰੀ ਜਾਵੇ, ਉਹ Punjab ਹਿੰਦੁਸਤਾਨ ਦੇ ਅੰਦਰ ਕੁਛ ਵੀ ਕਰੀ ਜਾਵੇ, ਉਸ ਨੂੰ ਕੋਈ ਰੋਕ ਟੋਕ ਨਹੀਂ ਆ, ਤੇ ਫਿਰ ਸਰਕਾਰ ਦੀ ਸ਼ਹਿ ਹੈ ਉਸ ਨੂੰ। ਸੋ ਮੈਂ ਆਪ ਸਭ ਨੂੰ ਇੱਕ ਜ਼ਰੂਰ ਇਹ ਬੇਨਤੀ ਕਰਾਂਗਾ ਕਿ ਜੋ ਪੱਖ ਅਸੀਂ ਰੱਖ ਰਹੇ ਹਾਂ, ਉਹ ਪੱਖ ਸਾਡੇ ਵੱਲੋਂ hundred and ten percent clear cut ਆ ਕਿ Punjab ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਲਾਲਚ ਵਸ ਜਿਹੜੀ ਕਨਵਰਸੇਸ਼ਨ ਆ ਉਹ ਨਹੀਂ ਹੋ ਰਹੀ। ਅਗਰ ਕੋਈ ਤੁਹਾਨੂੰ ਲੱਗਦਾ, ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਗੱਲ ਕਰਾਂਗਾ, ਅਗਰ ਕਿਸੇ ਵੀ ਲਾਲਚ ਹੈਗਾ, ਕਿਸੇ ਨੂੰ ਲਾਲਚ ਵਸ ਦਿੱਤਾ ਜਾ ਰਿਹਾ, ਉਹ ਸਾਡੇ ਨੋਟਿਸ 'ਚ ਜ਼ਰੂਰ ਲਿਆਓ, ਕਿਉਂਕਿ ਅਸੀਂ ਤਾਂ ਲੱਭਦੇ ਫਿਰਦੇ ਹਾਂ। ਇਹ ਜਿਹੜੀਆਂ ਫਾਲਸ ਗੱਲਾਂ ਕਰਦੇ, ਜਿੰਨੀਆਂ ਵੀ ਗੱਲਾਂ ਇਹਨਾਂ press conference 'ਚ ਕੀਤੀਆਂ, ਉਹ ਸਾਰੀਆਂ ਫਾਲਸ ਸੀਗੀਆਂ। ਉਹ ਸਿਰਫ ਆਪਣੇ ਆਪ ਨੂੰ Punjab ਦੇ ਵਿੱਚ ਲਾਈਮਲਾਈਟ ਲਿਆਉਣ ਵਾਸਤੇ ਕੀਤੀਆਂ ਸੀਗੀਆਂ। ਸੋ ਇਹ ਇੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਨਾ ਚਾਹੁੰਦਾ ਵਾਂ। ਇਹ ਤੋਂ ਬਾਅਦ ਮੈਂ ਜਸਪਾਲ ਜੀ ਨੂੰ ਬੇਨਤੀ ਕਰਾਂਗਾ।
ਅੱਛਾ, ਇੱਕ ਸਰ, ਇੱਕ ਚੀਜ਼ ਆ ਵੀ ਦੱਸ ਦਿਓ, ਤੁਸੀਂ ਕਿਹਾ ਤੇਜਸਵੀ ਮਨਾਲ ਜਿਹੜਾ ਇੱਕ ਏਜੰਸੀ ਦਾ ਬੰਦਾ।
ਕਿਹੜੀ ਏਜੰਸੀ ਦਾ, ਇਹ ਵੀ ਦੱਸ ਦਿਓ ਸਰ, ਦੱਸ ਦਿਓ ਨਾ ਪਲੀਜ਼।
ਹਾਂਜੀ, ਲੱਗੇ ਗੱਲ ਕਰਨ।
ਤੁਸੀਂ ਕਹਿ ਰਹੇ ਨਾ ਏਜੰਸੀ ਦਾ ਬੰਦਾ।
ਹਾਂਜੀ ਹਾਂਜੀ ਮੈਂ ਕਰ ਦੇਣਾ, ਮੈਂ ਕਰ ਦੇਣਾ, ਕਰ ਦੇਣਾ। I will clarify.
ਸਾਰਿਆਂ ਨੂੰ ਨਮਸਕਾਰ। ਪੱਤਰਕਾਰ ਜਿਹੜੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਮੈਂ ਜਸਪਾਲ ਮਸੀਹ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ Amritsar ਤੋਂ। ਔਰ ਸਾਡੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚੋਂ ਕ੍ਰਿਸਚਨ ਲੀਡਰਸ਼ਿਪ, ਸਮੂਹ ਮਸੀਹ ਭਾਈਚਾਰਾ ਜਿਹੜਾ ਪੰਜਾਬ ਦਾ ਜਿਹੜਾ ਇੱਥੇ ਆਇਆ ਵਾ, ਕਿਉਂਕਿ ਜਿਹੜੇ ਇੱਕ ਦੋ ਦਿਨ ਪਹਿਲਾਂ ਹੀ ਮੇਰੇ ਖਿਆਲ ਇੱਥੇ ਜਿਹੜੀ ਇੱਕ press conference ਹੋਈ ਆ punjab bchao morcha ਦੇ ਬੈਨਰ ਹੇਠ, ਜੇ ਤੇਜਸਵੀ ਮਿਨਹਾਸ ਜੀ, ਐਮਪੀ ਸਿੰਘ ਜੀ, ਹੋਰ ਉਹਨਾਂ ਦੀ ਟੀਮ ਜਿਹੜੀ ਨਵੀਂ ਇੱਕ ਜਿਹੜੀ ਤਿਆਰ ਹੋਈ ਆ, ਉਹਨਾਂ ਨੇ ਸਿੱਧੇ ਸਿੱਧੇ ਚਰਚ ਤੇ, ਕ੍ਰਿਸਚਨ ਭਾਈਚਾਰੇ ਤੇ ਔਰ ਇਹਨਾਂ ਦੇ ਧਾਰਮਿਕ ਜਿਹੜੇ ਸਾਡੇ ਆਗੂ ਆ, ਪਾਸਟਰ ਸਾਹਿਬਾਨ, ਸਾਡੇ ਬਿਸ਼ਪ ਸਾਹਿਬਾਨ ਔਰ ਸਾਡੇ ਪਾਦਰੀ ਸਾਹਿਬਾਨਾਂ ਤੇ ਸਿੱਧਾ ਸਿੱਧਾ ਜਿਹਦਾ ਅਟੈਕ ਕੀਤਾ ਵਾ ਕਿ ਇਹ ਜਿਹੜਾ ਵਾ ਕਿ ਲਾਲਚ ਦੇ ਕੇ, ਜਿਸ ਤਰ੍ਹਾਂ ਸਾਡੇ ਬੈਂਟੀ ਅਜਨਾਲਾ ਜੀ ਦੱਸ ਕੇ ਗਏ ਨੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੋਂ ਵੀ ਪੱਚੀ ਪੱਚੀ ਲੱਖ ਰੁਪਇਆ ਦੇ ਕੇ ਜਿਹੜਾ ਧਰਮ ਪਰਿਵਰਤਨ ਕਰਾ ਰਹੇ ਆ। ਅੱਜ ਪੰਜਾਬ ਦੇ ਵਿੱਚ ਅੱਜ ਤੱਕ ਇੱਕ ਵੀ ਕੋਈ ਕੇਸ ਸਾਹਮਣੇ ਨਹੀਂ ਆਇਆ, ਤੁਸੀਂ ਵੀ ਸਾਰੇ ਜਾਣਦੇ ਜੋ, ਵੀ ਜਿਹਦੇ ਵਿੱਚ ਕੋਈ ਧਰਮ ਪਰਿਵਰਤਨ ਦੀ ਕੋਈ ਗੱਲ ਆਈ ਹੋਵੇ। ਔਰ ਇੱਥੇ ਬਸ ਨਹੀਂ, ਇਹਨਾਂ ਨੇ ਸਾਡੇ ਪਵਿੱਤਰ ਜਿਹੜਾ ਤੇਲ ਆ, ਜੋ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੋਇਆ ਵਾ, ਬਾਈਬਲ ਬਿਆਨ ਕਰਦੀ ਆ, ਬਾਈਬਲ 'ਚ ਲਿਖਿਆ ਹੋਇਆ ਵਾ, ਔਰ ਤਾਂ ਵੀ ਕਿੰਤੂ ਪਰੰਤੂ ਕੀਤਾ ਔਰ ਲਿਖਿਆ ਵਾ। ਇਹ ਵੀ ਇਹਨਾਂ ਨੇ ਕਿਹਾ ਕਿ ਇਹਨਾਂ ਨੇ ਜਿਹੜੇ ਆਪਣੇ ਮੈਡੀਕਲ ਵਿੰਗ ਬਣਾਏ ਹੋਏ ਆ। ਦੇਖੋ, ਧਾਰਮਿਕ ਜਗ੍ਹਾ ਤੇ ਇਹੋ ਜਿਹਾ ਕੰਮ ਹੁੰਦਾ? ਜਦ ਸਾਨੂੰ ਪਵਿੱਤਰ ਬਾਈਬਲ ਬਿਆਨ ਕਰਦੀ ਆ, ਪ੍ਰਭੂ ਯਿਸੂ ਮਸੀਹ ਜੀ ਨੇ ਧਰਤੀ ਤੇ ਰਹਿੰਦੇ ਆ ਇਹਨਾਂ ਨੇ ਮਿਰੇਕਲ ਦੀ, ਚਮਤਕਾਰਾਂ ਦੀ ਗੱਲ ਕੀਤੀ ਆ। ਇਹ ਤੁਹਾਨੂੰ ਦੱਸਣਾ ਚਾਹੁੰਦੇ ਆ ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਕਿ ਕੋਈ ਵੀ ਪਾਸਟਰ ਜਿਹੜਾ ਇੱਕ ਕੀੜੀ ਨੂੰ ਠੀਕ ਵੀ ਨਹੀਂ ਕਰ ਸਕਦਾ। ਔਰ ਇਹਨਾਂ ਨੇ ਦਾਅਵਾ ਕੀਤਾ ਕਿ ਪਾਸਟਰ ankur narula ਜੀ ਹੋਰ ਪਾਸਟਰ ਜਿਹੜੇ ਹੋਰ ਵੀ ਜਿਹਨੇ ਪੰਜਾਬ 'ਚ ਸੇਵਕਾਈ ਕਰਦੇ ਆ, ਚਾਹੇ ਪਾਸਟਰ ਦਿਓਲ ਜੀ ਹੋਣ, ਚਾਹੇ ਪ੍ਰੋਫਟ ਬਜਿੰਦਰ ਸਿੰਘ ਜੀ ਉਹਨਾਂ ਦੀ ਚਰਚ ਹੋਵੇ, ਜਾਂ ਹੋਰ ਵੀ ਜਿਹਨੇ ਪੈਂਹਠ ਹਜ਼ਾਰ ਪਾਸਟਰ ਇਹਨਾਂ ਨੇ ਦੱਸੇ ਆ ਪੰਜਾਬ ਦੇ ਵਿੱਚ, ਔਰ ਦੱਸਿਆ ਵੀ ਇਹ ਜਿਹੜੇ ਚਮਤਕਾਰਾਂ ਦੇ ਨਾਲ ਲਾਲਚ ਦੇ ਕੇ ਲੋਕਾਂ ਦਾ ਧਰਮ ਪਰਿਵਰਤਨ ਕਰ ਰਹੇ ਆ। ਇਦਾਂ ਦੀ ਕੋਈ ਗੱਲ ਨਹੀਂ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਦੀ ਜਿਹਦੀ ਇਹੋ ਆਗਿਆ ਆਪਣੇ ਚੇਲਿਆਂ ਨੂੰ ਸੀ, ਤੁਸੀਂ ਜਾਓ ਸਰਬ ਸ੍ਰਿਸ਼ਟ ਜਾ ਕੇ ਜਿਹੜਾ ਵਾ ਸੁਸਮਾਚਾਰ ਦਾ, ਖੁਸ਼ੀ ਦਾ ਪ੍ਰਚਾਰ ਕਰੋ ਤੇ ਬਿਮਾਰਾਂ ਨੂੰ, ਰੋਗੀਆਂ ਨੂੰ ਚੰਗੇ ਕਰੋ।
ਔਰ ਯਿਸੂ ਦਾ ਨਾਮ ਲੈ ਕੇ ਚੰਗਾ ਕਰਦੇ। ਪਾਸਟਰ ankur narula ਜੀ ਕਿ ਇੱਕ ਕੀੜੀ ਨੂੰ ਠੀਕ ਨਹੀਂ ਕਰ ਸਕਦੇ, ਤੇ ਨਾ ਹੀ ਉਹਨਾਂ ਨੇ ਕਦੇ ਕਿਹਾ ਵਾ। ਅਗਰ ਉੱਥੇ ਜਿਹੜੇ ਇਹਨਾਂ ਨੇ ਦਿਖਾਇਆ ਕੋਈ ਚਾਰ ਸਾਲ ਤੋਂ ਵੀਲ ਚੇਅਰ ਤੇ ਆਇਆ ਸੀ, ਉਹ ਮਰਾਈਕਲ ਹੋਇਆ, ਉਹ ਇਲਾਹੀ ਸ਼ਕਤੀ ਦੇ ਨਾਲ ਠੀਕ ਹੋਇਆ। ਕਦੇ ਵੀ ਅਪੋਸਟਲ ਜਿਹੜੇ ਸਾਡੇ ਆ, ਅਪੋਸਟਲ ਯੂਸਫ ankur narula ਜੀ ਨੇ ਕਦੇ ਵੀ ਨਹੀਂ ਇਹ ਕਿਹਾ ਕਿ ਇਹਨੂੰ ਮੈਂ ਚੰਗਾ ਕੀਤਾ ਵਾ, ਕਿਉਂਕਿ ਉਹ ਚੰਗਾ ਕਰਨ ਵਾਲਾ ਖੁਦਾ ਵਾ, ਉਹ ਪਰਮਾਤਮਾ ਵਾ, ਉਹ ਰੱਬ ਵਾ। ਉਹ ਕਹਿੰਦੇ ਜੇ ਅਗਰ ਵਿਸ਼ਵਾਸ ਨਾਲ ਆਓਗੇ ਤੇ ਰੋਗੀ ਠੀਕ ਹੋ ਜਾਏਗਾ। ਹੋਰ ਵੀ ਬਹੁਤ ਸਾਰੇ ਜਾਂਦੇ, ਜਿਨ੍ਹਾਂ ਦਾ ਜਿੱਦਾਂ ਦਾ ਵਿਸ਼ਵਾਸ ਆ ਉਹ ਤਾਂ ਰੋਗੀ ਚੰਗੇ ਹੁੰਦੇ ਆ। ਪ੍ਰਭੂ ਯਿਸੂ ਮਸੀਹ ਨੇ ਚਾਰ ਚਾਰ ਦਿਨ ਦੇ ਮਰੇ ਹੋਏ ਮੁਰਦਿਆਂ ਨੂੰ ਜ਼ਿੰਦਾ ਕੀਤਾ। ਇਹ ਬਾਈਬਲ ਦੇ ਹਵਾਲੇ ਆ ਮੇਰੇ ਕੋਲ। ਲਾਜ਼ਰ ਨਾਮ ਦਾ ਜਿਹੜਾ ਵਿਅਕਤੀ ਆ, ਚਾਰ ਦਿਨ ਦਾ ਸੀ ਜਿਹੜਾ ਮਰ ਚੁੱਕਿਆ ਸੀ। ਅਗਰ ਤੁਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਲੂਕਾ ਦੀ ਕਿਤਾਬ ਉਹਦੀ ਗਿਆਰਾਂ ਬਾਬ ਉਹਦੀ ਸਤਾਰਾਂ ਆਇਤ ਨੂੰ ਪੜੋਗੇ ਔਰ ਤਰਤਾਲੀ ਤੇ ਚੁਤਾਲੀ ਪੜੋਗੇ, ਉਹ ਮਰ ਗਿਆ ਚਾਰ ਦਿਨ ਦਾ। ਚਾਰ ਦਿਨ ਨੂੰ ਮੁਰਦੇ ਨੂੰ ਜਾ ਕੇ ਜਦੋਂ ਉਹਦੇ ਭੈਣਾਂ ਮਾਰਥਾ ਤੇ ਮਰੀਅਮ ਨੇ ਕਿਹਾ ਜ਼ਿੰਦਾ ਕੀਤਾ। ਇੱਥੇ ਬਸ ਨਹੀਂ, ਇਹਨਾਂ ਚਾਰ ਸਾਲ ਦੀ ਗੱਲ ਕੀਤੀ ਆ ਕਿ ਅਪੋਸਟਲ ਜੀ ਕਿ ਚਾਰ ਸਾਲ ਦਾ ਜਿਹੜਾ ਇੱਕ ਵੀਲ ਚੇਅਰ 'ਚ ਚੰਗਾ ਹੋ ਗਿਆ। ਅਠੱਤੀ ਅਠੱਤੀ ਸਾਲ ਦੇ ਰੋਗੀ ਜਿਹੜੇ ਆ, ਜਿਹੜੇ ਬਿਮਾਰ ਪਏ ਸੀ, ਬਾਈਬਲ ਦੇ ਵਿੱਚ ਜਿਹੜੇ ਚਿੰਨ੍ਹ ਤੇ ਚਮਤਕਾਰ ਜਿਹੜੇ ਦੱਸੇ ਗਏ ਚੰਗੇ ਹੋਏ ਆ। ਇੱਕ ਵਿਧਵਾ ਦਾ ਪੁੱਤਰ ਮਰ ਗਿਆ ਸੀ, ਉਹਨੂੰ ਪ੍ਰਭੂ ਯਿਸੂ ਮਸੀਹ ਨੇ ਚੰਗਾ ਕੀਤਾ। ਜਨਮ ਦੇ ਅੰਧਿਆਂ ਨੂੰ ਅੰਨ੍ਹਿਆਂ ਨੂੰ ਜਿਹੜਾ ਪ੍ਰਭੂ ਯਿਸੂ ਨੇ ਅੱਖਾਂ ਦਿੱਤੀਆਂ, ਗੁੰਗਿਆਂ ਨੂੰ ਜਿਹੜਾ ਬੋਲਣ ਲਈ ਜਿਹੜੀ ਉਹਨਾਂ ਨੇ ਸ਼ਕਤੀ ਦਿੱਤੀ। ਇਹ ਕੋਈ ਵੀ ਪਾਸਟਰ ਜਿਹੜਾ ਏਦਾਂ ਦਾ ਚਮਤਕਾਰ ਨਹੀਂ ਕਰਦਾ। ਇਹ ਜੋ ਵੀ ਕੁਛ ਕਰਦੇ ਉਹ ਇਲਾਹੀ ਸ਼ਕਤੀ ਕਰਦੀ ਹੈ, ਉਹ ਪਰਮੇਸ਼ਵਰ ਕਰਦਾ ਵਾ। ਔਰ ਇਹਨਾਂ ਨੇ ਸਾਡੇ ਜਿਹੜੇ ਪਵਿੱਤਰ ਤੇਲ ਤੇ ਕਿੰਤੂ ਪਰੰਤੂ ਕੀਤਾ ਕਿ ਤੇਲ ਦੇ ਨਾਲ ਹੀ ਤੇਲ ਲਾਉਣ ਦੇ ਨਾਲ ਇਹ ਬੜੀ ਵੱਡੀ ਬੇਅਦਬੀ ਕੀਤੀ ਹੈ ਸਾਡੇ ਧਰਮ ਦੀ। ਪਵਿੱਤਰ ਬਾਈਬਲ ਦੇ, ਅਸੀਂ ਕੋਲੋਂ ਨਹੀਂ ਕਹਿ ਰਹੇ, ਪਵਿੱਤਰ ਬਾਈਬਲ ਦੀ ਯਕੂਬ ਦੀ ਕਿਤਾਬ ਉਹਦੀ ਪੰਜ, ਇੱਕ ਮਿੰਟ ਸੁਣ ਲਓ ਜੀ, ਸੁਣ ਲਓ, ਤੁਹਾਡਾ ਸਵਾਲ ਦਾ ਜਵਾਬ ਦੇਵਾਂਗਾ। ਬੈਂਟੀ ਸਾਹਿਬ ਨੂੰ ਤੁਸੀਂ ਕਰ ਰਹੇ, ਤੁਹਾਨੂੰ ਦੇਵਾਂਗੇ ਜਵਾਬ, ਕਿਉਂਕਿ ਸਾਡੇ ਹੋਰ ਵੀ ਬੁਲਾਰੇ ਬੜੇ ਆ। ਹਮੀਦ ਸਾਹਿਬ ਬੈਠੇ ਆ, ਡਾਕਟਰ ਲੂਕਸ ਜੀ ਆ, ਸੁਰਜੀਤ ਥਾਪਰ ਜੀ ਵੀ ਇੱਥੇ ਆਏ ਨੇ, ਸਾਡੇ ਬਿਸ਼ਪ ਸਾਹਿਬ ਆ, ਬੁਲਾਰੇ ਬੜੇ, ਤੁਹਾਨੂੰ ਸਵਾਲ ਜਵਾਬ ਦੇ ਕੇ ਜਾਵਾਂਗੇ ਸਾਰੇ। ਉਹਦੇ ਵਿੱਚ ਪੰਜ ਦੀ ਤੇਰਾਂ ਚ ਲਿਖਿਆ, ਅਗਰ ਰੋਗੀ ਆ ਕੋਈ, ਉਹ ਆਪਣੇ ਪਾਸਟਰ ਸਾਹਿਬਾਨਾਂ ਨੂੰ, ਪ੍ਰਾਚੀਨਾਂ ਨੂੰ ਬੁਲਾਵੇ ਤੇ ਉਹਨਾਂ ਤੇ ਤੇਲ ਮਲ ਕੇ ਪ੍ਰਾਰਥਨਾ ਕਰੇ, ਅਗਰ ਉਹਦਾ ਵਿਸ਼ਵਾਸ ਹੋਏਗਾ ਤਾਂ ਰੋਗੀ ਬਚ ਜਾਏਗਾ ਤੇ ਚੰਗਾ ਹੋ ਜਾਏਗਾ। ਇਹਨਾਂ ਉਸ ਤੇਲ, ਪਵਿੱਤਰ ਤੇਲ ਬਾਰੇ ਵੀ ਬਹੁਤ ਜ਼ਿਆਦਾ ਕਿੰਤੂ ਪਰੰਤੂ ਕੀਤਾ ਔਰ ਇੱਥੋਂ ਤੱਕ ਕਿਹਾ ਲੋਕਾਂ ਨੂੰ ਉਤਸ਼ਾਹ ਰਹੇ ਆ, ਲਾਲਚ ਦੇ ਰਹੇ ਆ ਵੀ ਜਿਹੜੇ ਕੋਈ ਇਹਨਾਂ ਦੇ ਸਤਾਏ ਹੋਏ ਸਾਡੇ ਕੋਲ ਆਓ, ਅਸੀਂ ਉਹਨਾਂ ਨੂੰ ਦੋ ਲੱਖ ਰੁਪਇਆ ਦੇਵਾਂਗੇ। ਦੋ ਦੋ ਲੱਖ ਰੁਪਏ ਦਾ ਇਹਨਾਂ ਨੇ ਦੇਣ ਦਾ ਜਿਹੜਾ ਉਹ ਵੀ ਐਲਾਨ ਕੀਤਾ। ਧਰਮ ਪਰਿਵਰਤਨ ਅਸੀਂ ਕਰ ਰਹੇ ਆ ਕਿ ਤੁਸੀਂ ਕਰ ਰਹੇ ਜੋ? ਤੁਸੀਂ ਪੰਜਾਬ ਨੂੰ ਬਚਾਉਣ ਨਹੀਂ ਚੱਲੇ, ਤੁਸੀਂ ਤਾਂ ਪੰਜਾਬ ਦੇ ਵਿੱਚ ਲਾਂਬੂ ਲਾਉਣ ਚੱਲੇ ਜੋ, ਅੱਗ ਲਾਉਣ ਚੱਲੇ ਜੋ। ਤੁਸੀਂ ਭਾਈਚਾਰਕ ਜਿਹੜੀ ਸਾਂਝ ਆ ਹਿੰਦੂ ਮੁਸਲਮ sikh ਈਸਾਈ ਦੀ, ਐਸਸੀ ਬੀਸੀ ਮਾਈਨੋਰਟੀ ਦੀ, ਉਹਨੂੰ ਤੁਸੀਂ ਤਾਂ ਤੋੜਨ ਚੱਲੇ ਜੋ। ਸਰੇਆਮ ਸਰੇਆਮ ਉਹਨਾਂ ਨੇ ਕੱਲ ਕਿਹਾ, ਤੁਹਾਡੇ ਸਾਹਮਣੇ ਕਿਹਾ ਵਾ ਕਿ ਅਸੀਂ ਦੋ ਲੱਖ ਰੁਪਇਆ ਦੇਵਾਂਗੇ, ਆਓ ਸਾਡੇ ਕੋਲ, ਉਹਨਾਂ ਦੇ ਨਾਮ ਵੀ ਗੁਪਤ ਰੱਖੇ ਜਾਣਗੇ। ਇਸ ਕਰਕੇ ਮੈਂ ਤਾਂ ਬੇਨਤੀ ਕਰਾਂਗਾ, ਕਿਉਂਕਿ ਬੁਲਾਰੇ ਬਹੁਤ ਜ਼ਿਆਦਾ ਵਾ, ਇਹਨਾਂ ਨੇ ਸਾਡੇ ਮਸੀਹ ਧਰਮ ਨੂੰ ਜਿਹੜੇ ਕ੍ਰਿਸਚਨ ਧਰਮ ਨੂੰ, ਚਰਚਾਂ ਨੂੰ ਡੇਰਾਵਾਦ ਕਿਹਾ, ਚਰਚ ਕਦੀ ਡੇਰਾ ਨਹੀਂ ਹੁੰਦੇ, ਚਰਚ ਚਰਚ ਹੀ ਆ। ਇਹ ਚਰਚ ਜਿਹੜਾ ਵਾ ਸਾਈਨ ਐਂਡ ਵੰਡਰ ਜਿਹੜਾ ਵਾ ਉਹਦੇ ਨਾਮ ਤੇ ਇਹ ਕਮੇਟੀ ਜਿਹੜੀ ਰਜਿਸਟਰਡ ਆ। ਇਸੇ ਤਰ੍ਹਾਂ ਹੋਰ ਵੀ ਜਿਹੜੇ ਚਰਚ ਵਾ ਉਹ ਚਰਚ ਹੀ ਆ। ਇਹਨਾਂ ਨੇ ਸਿੱਧੀ ਸਿੱਧੀ ਜਿਹੜੀ ਆ ਬੇਅਦਬੀ ਕੀਤੀ ਆ ਸਾਡੇ ਧਰਮ ਦੀ, ਸਾਡੇ ਧਰਮ ਪ੍ਰਚਾਰਕਾਂ ਦੀ, ਸਾਡੇ ਪਵਿੱਤਰ ਬਾਈਬਲ ਦੇ ਜਿਹੜੇ ਵਿੱਚ ਜਿਹੜੇ ਵਾਕ ਲਿਖੇ ਹੋਏ ਆ, ਅਨੋਇੰਟਿੰਗ ਓਇਲ ਦੀ, ਪਵਿੱਤਰ ਤੇਲ ਦੀ ਇਹਨਾਂ ਨੇ ਬੇਅਦਬੀ ਕੀਤੀ ਆ। ਸਾਡੀ ਤਾਂ ਇਹੋ ਮੰਗ ਵਾ ਪੰਜਾਬ ਸਰਕਾਰ ਤੋਂ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਔਰ ਡੀਜੀਪੀ ਸਾਹਿਬ ਤੋਂ, ਕਿਉਂਕਿ ਇਹ ਪੰਜਾਬ ਦੇ ਸ਼ਾਂਤਮਈ ਮਾਹੌਲ ਨੂੰ ਜਿਹੜਾ ਵਾ ਅੱਗ ਲਾਣਾ ਚਾਹੁੰਦੇ ਆ, ਲਾਂਬੂ ਲਾਣਾ ਚਾਹੁੰਦੇ ਆ। ਇਸ ਕਰਕੇ ਇਹੋ ਜਿਹੇ ਜਿਹੜੇ ਵਿਅਕਤੀ ਆ ਇਹਨਾਂ ਦੀ ਜਗ੍ਹਾ ਬਾਹਰ ਸਰੇਆਮ ਨਹੀਂ ਆ ਘੁੰਮਣ ਦੀ, ਇਹਨਾਂ ਦੀ ਜਗ੍ਹਾ ਜੇਲ੍ਹ 'ਚ ਆ। ਸਾਡੀ ਮੰਗ ਆ ਮੁੱਖ ਮੰਤਰੀ ਤੋਂ, ਡੀਜੀਪੀ ਸਾਹਿਬ ਤੋਂ, ਔਰ ਅਸੀਂ ਜਿਹੜਾ ਸਾਡਾ ਮਿਨੋਰਟੀ ਕਮਿਸ਼ਨ ਬਣਿਆ ਉਹਨਾਂ ਨੂੰ ਵੀ ਮੰਗ ਕਰਾਂਗੇ ਵੀ ਇਹਨਾਂ ਦੇ ਖਿਲਾਫ ਜੋ ਬਣਦੀ, ਜੋ ਸਾਡੇ ਧਾਰਮਿਕ ਤੌਰ ਤੇ ਭਾਵਨਾਵਾਂ ਨੂੰ ਠੇਸ ਪਹੁੰਚੀ ਆ, ਬਹੁਤ ਵੱਡੀ ਠੇਸ ਪਹੁੰਚਾਈ ਇਹਨਾਂ ਨੇ, ਤੇ ਇਹਨਾਂ ਦੇ ਕਾਨੂੰਨੀ ਕਾਰ ਜਿਹੜਾ ਮਿਨਹਾਸ ਆ ਤੇ ਐਮਪੀ ਸਿੰਘ ਵਗੈਰਾ ਵਾ, ਜਿਹੜੀ ਜਿੰਨੀ ਵੀ ਟੀਮ ਆ, ਇਹਨਾਂ ਦਾ ਕਾਨੂੰਨੀ ਕਾਰਵਾਈ ਕਰਕੇ ਤੁਹਾਨੂੰ ਜੇਲ੍ਹ 'ਚ ਸੁੱਟਿਆ ਜਾਏ। ਔਰ ਮੈਂ ਬੇਨਤੀ ਕਰਾਂਗਾ,
ਸਰ, ਅਨੋਇੰਗ ਆਇਲ ਬਾਰੇ ਦੱਸੋ ਤੁਸੀਂ। ਇੱਕ ਇੱਕ ਸੈਕਿੰਡ
ਆਪਾਂ ਦਵਾਂਗੇ ਜੀ।
ਹਾਂਜੀ, ਇਹ ਤੋਂ ਬਾਅਦ ਅਸੀਂ ਕੰਪਲੇਂਟ ਹੀ ਕਰਨ ਜਾਵਾਂਗੇ।
ਇਸ ਤੋਂ ਬਾਅਦ ਪ੍ਰੈਸ ਤੋਂ ਬਾਅਦ ਅਸੀਂ
ਮੈਂ
ਸਰ, ਮੇਰਾ ਇੱਕ ਸਵਾਲ ਆ।
ਇੱਕ ਮਿੰਟ ਸੁਣ, ਹਾਂਜੀ ਹਾਂਜੀ,
ਅਨੋਇੰਗ ਆਇਲ ਦੀ ਗੱਲ ਕੀਤੀ ਤੁਸੀਂ ਕਿ ਸਾਡੀ ਬੇਅਦਬੀ ਹੋ ਗਈ, ਕਿੱਥੋਂ ਹੋਈ ਹੈ, ਸਮਝਾਓ ਮਾੜਾ ਜਿਹਾ।
ਉਹਨਾਂ ਕੇ ਅਨੋਇੰਟਿੰਗ ਆਇਲ ਲਾਇਆ ਕਿ ਉਹਦਾ ਸੌ ਰੁਪਏ ਪਰੇ।
ਸਰ, ਤੁਸੀਂ ਅਨੋਇੰਗ ਅਨੋਇੰਗ ਆਇਲ ਦੀ ਫੋਟੋ ਆ ਮੇਰੇ ਕੋਲ, ਉਹਦੇ ਤੁਸੀਂ ਲਿਖਿਆ ਕਿ ਇਹਦੇ ਇਹ ਲਗਾ ਲਓ ਤੇ ਭੂਤ ਪ੍ਰੇਤ ਆਤਮਾਵਾਂ ਚੰਗੀਆਂ ਹੋਣਗੀਆਂ।
ਹਾਂਜੀ,
ਤੁਸੀਂ ਮੰਨਦੇ ਹੋ ਇਹਨਾਂ ਚੀਜ਼ਾਂ ਨੂੰ ਕਿ ਇਦਾਂ ਹੋਏਗਾ?
ਅਸੀਂ ਥੋੜਾ ਕਹਿ ਰਹੇ ਆ, ਫਿਰ ਪਵਿੱਤਰ ਬਾਈਬਲ ਗਲਤ ਆ, ਬਾਈਬਲ ਕਹਿ ਰਹੀ ਆ।
ਸਰ, ਤੁਸੀਂ ਲਿਖਿਆ ਤਾਂ ਸਰ ਸਰ ਬਾਈਬਲ ਨੇ ਤਾਂ ਕਿਹਾ ਨਹੀਂ ਤੁਸੀਂ ਤੇਲ ਵੇਚੋ, ਤੁਸੀਂ ਤਾਂ ਪੈਸਾ ਦਾ ਦੇ ਰਹੇ ਹੋ ਉੱਤੇ ਤੇਲ।
ਕੌਣ ਵੇਚ ਰਿਹਾ?
ਕਿਹੜੇ ਤੇਲ ਕੌਣ ਵੇਚਦਾ ਜੀ?
ਸਰ, ਆਹ ਲਓ, ਆਹ ਸਰ,
ਕੋਈ ਤੇਲ ਨਹੀਂ ਵੇਚਦਾ।
ਇੱਕ ਇੱਕ ਮਿੰਟ ਜੀ,
ਐਮ ਆਰ ਪੀ ਕਾਹਤੋਂ ਲਿਖੀ ਵੀ ਇਹਦੇ ਤੇ?
ਇੱਕ ਮਿੰਟ, ਤੁਸੀਂ ਉਹਨਾਂ ਨੂੰ ਦੱਸ ਦਿਓ।
ਮੈਂ ਇੱਕ ਮਿੰਟ ਜੀ, ਆਪਾਂ ਲੈਂਦੇ ਹਾਂ। ਬਿਸ਼ਪ
ਸਰ, ਆਪਾਂ
ਹਾਂਜੀ,
ਸਾਹਿਬ
ਗੱਲ ਕਰੀਏ
ਬਿਸ਼ਪ
ਸਾਡੇ
ਤੇ ਆਪਾਂ
ਵਿਜੇ ਕਲਾਈਮੇਟ, ਇੱਕ ਸਾਡੇ ਧਾਰਮਿਕ ਆਗੂ ਆਏ ਦੇ ਬਿਸ਼ਪ ਸਾਹਿਬ।
ਵਿਜੇ ਕਲਾਈਮੇਟ ਜੀ,
ਨਹੀਂ ਨਹੀਂ ਸਰ, ਪਹਿਲੇ ਮੇਰੇ ਕੁਐਸਚਨ ਦਾ ਜਵਾਬ ਦੇ
ਆਪਾਂ ਕੁਐਸਚਨ ਲੈ ਲੈਂਦੇ ਆ, ਆਪਾਂ ਕੁਐਸਚਨ ਲੈ ਲੈਂਦੇ।
ਉਹਨਾਂ ਨੂੰ ਮੈਂ ਜਾਣਦਾ ਚੰਗੀ ਤਰ੍ਹਾਂ, ਉਹਨਾਂ ਨੇ ਅੱਜ
ਹਾਂ,
ਜਿਹੜੇ ਜਿਹੜੇ ਆਏ ਹੋਏ ਸਾਥੀ ਉਹਨਾਂ ਨਾਲ ਆਪਾਂ ਗੱਲ ਕਰ ਲਈਏ, ਆਪਾਂ ਕੁਐਸਚਨ ਲੈ ਲੈਂਦੇ ਹਾਂ।
ਤੱਕ ਕੋਈ ਗੱਲ ਹੀ ਨਹੀਂ ਕੀਤੀ। ਸਰ, ਜਵਾਬ ਤਾਂ ਦਿਓ ਨਾਲ ਨਾਲ।
ਆਓ ਜੀ ਬਿਸ਼ਪ।
ਸਰ, ਕੀ ਤੁਸੀਂ ਇਹ ਕਲੇਮ ਕਰਦੇ ਹੋ ਕਿ ਮੈਡੀਕਲੀ ਕੁਝ ਕੰਪਲਿਕੇਸ਼ਨਸ ਹੈਗੀਆਂ ਨੇ ਜੋ ਤੁਸੀਂ ਸਿਰਫ ਪ੍ਰੇ ਦੇ ਨਾਲ ਠੀਕ ਕਰ ਸਕਦੇ ਹੋ?
ਕਿੱਦਾਂ ਜੀ?
ਕੋਈ ਮੈਡੀਕਲ ਕੰਪਲਿਕੇਸ਼ਨਸ ਇਦਾਂ ਦੀਆਂ ਹੈ ਨੇ ਜੋ ਤੁਸੀਂ ਸਿਰਫ ਪ੍ਰੇ ਦੇ ਨਾਲ ਠੀਕ ਕਰ ਸਕਦੇ ਹੋ, ਤੁਸੀਂ ਇਹ ਕਲੇਮ ਕਰਦੇ ਹੋ?
ਬਾਈਬਲ ਦੱਸਦੀ ਆ ਜੇ ਕੋਈ ਵਿਸ਼ਵਾਸ ਨਾਲ ਪ੍ਰਾਰਥਨਾ ਕਰਾਏਗਾ ਤੇ ਉਹ ਜਿਹੜਾ ਵਾ ਰੋਗੀ ਚੰਗਾ ਹੋ ਜਾਏਗਾ। ਬਾਈਬਲ ਕਲੇਮ ਕਰਦੀ, ਅਸੀਂ ਨਹੀਂ ਕਰਦੇ।
ਕਿਸ ਕਿਸਮ ਦੇ
ਸਰ,
ਹਾਂਜੀ
ਕੰਪਲਿਕੇਸ਼ਨਸ ਠੀਕ ਕਰ ਸਕਦੇ ਹੋ?
ਬਾਈਬਲ ਕਲੇਮ ਨਹੀਂ ਕਰਦੀ, ਮੈਂ ਬਾਈਬਲ ਦੱਸਦੀ ਹੈ ਕਿ ਇੱਦਾਂ ਦਾ ਠੀਕ ਹੋ ਸਕਦਾ ਬੰਦਾ, ਰਾਈਟ?
ਹਾਂਜੀ,
ਇਹੀ ਕਹਿ ਰਹੇ ਹੋ।
ਹਾਂ,
ਆਯੁਰਵੇਦਾ ਦੇ ਹਿਸਾਬ ਨਾਲ ਦੇਖੀਏ ਤੇ ਕਈ ਦਵਾਈਆਂ ਇਦਾਂ ਦੀਆਂ ਵੈਦ ਬਣਾ ਸਕਦੇ, ਲੇਕਿਨ ਵੈਦਾਂ ਨੇ ਇੱਕ ਦਵਾਈ ਤਿਆਰ ਕੀਤੀ, ਉਹ ਪ੍ਰਮਾਣਿਤ ਨਹੀਂ ਕੀਤੀ ਸਰਕਾਰ ਨੇ, ਉੱਤੇ ਪਰਚਾ ਦਰਜ ਹੋ ਗਿਆ।
ਚਲੋ ਜੀ ਬਿਸ਼ਪ ਸਾਹਿਬ ਬੋਲੋ, ਤੁਸੀਂ ਬੋਲੋ। ਬਿਸ਼ਪ ਸਾਹਿਬ
ਕਿਸ ਕਿਸਮ ਦੀਆਂ ਕੰਪਲਿਕੇਸ਼ਨਸ ਨੇ ਸਰ ਜਿਹੜੀਆਂ ਠੀਕ ਹੋ ਜਾਂਦੀਆਂ?
ਸਰ ਕਰ ਸਰ
ਨਹੀਂ, ਜਿਹੜੇ ਇਹਨਾਂ ਨੇ ਸਾਡੇ ਤੇ ਆਰੋਪ ਲਾਏ ਆ ਸਾਡੇ ਮਾਣਯੋਗ ਅਪੋਸਟਲ ankur narula ਜੀ ਤੇ ਔਰ ਪਾਸਟਰ ਸਾਹਿਬਾਨਾਂ ਤੇ, ਅਸੀਂ ਤਾਂ ਉਹਦੀ ਗੱਲ
ਸਰ, ਆਪਾਂ ਤੁਹਾਡੇ ਕੁਐਸਚਨ ਦਾ ਸਰ, ਕੁਐਸਚਨ ਦਾ ਆਨਸਰ ਕਰੋ ਤੁਸੀਂ।
ਨਹੀਂ, ਉਹਨਾਂ ਨੇ ਇਹ ਵੀ ਆਰੋਪ ਲਾਇਆ।
ਉਹ
ਸਰ, ਇੱਕ ਚੀਜ਼ ਦੱਸ ਦਿਓ ਪਹਿਲਾਂ ਕਿ ਮਨਹਾਸ ਕਿਹੜੀ ਏਜੰਸੀ ਦਾ ਬੰਦਾ ਹੈ, ਜਿਹੜਾ ਤੁਸੀਂ ਸਟਾਰਟਿੰਗ 'ਚ ਵਰਡ ਕਿਹਾ
ਆਓ ਰਾਬਰਟ ਸਾਹਿਬ ਆ ਜਾਓ। ਹਾਂਜੀ,
ਉਹ ਮੈਂ ਦੱਸ ਚੁੱਕਿਆ, ਉਹ ਮੈਂ ਦੱਸ ਚੁੱਕਿਆ ਭਾਜੀ,
ਕਿ ਏਜੰਸੀ ਦਾ ਬੰਦਾ, ਕਿਹੜੀ ਏਜੰਸੀ ਦਾ ਹੈ?
ਆ ਜਾਓ।
ਮੈਂ ਦੱਸ ਚੁੱਕਿਆ ਤੁਹਾਨੂੰ।
ਨਹੀਂ।
ਮੁੱਖ ਗੱਲ ਹੈ ਤੁਹਾਡੇ ਕੋਲ ਆਉਣ ਦਾ।
ਤੁਹਾਨੂੰ ਮੈਂ ਸਪੈਸ਼ਲੀ ਕਾਲ ਕੀਤਾ, ਤੁਸੀਂ ਕਾਲ ਨਹੀਂ।
ਓਕੇ, ਮੈਂ ਤੁਹਾਡੇ ਨਾਲ ਨਹੀਂ ਯਾ ਸਾਹਿਬ ਜੀ, ਆ ਸਿੰਘ ਸਾਹਿਬ, ਮੈਸੇਜ ਤੁਹਾਡਾ ਅਸੀਂ ਮੁੱਖ ਤੌਰ ਤੇ ਅੱਜ ਇਸ ਕਰਕੇ ਆਏ ਸੀਗੇ ਕਿ ਜੋ ਉਹਨਾਂ ਨੇ ਐਲੀਗੇਸ਼ਨ ਲਾਏ ਆ, ਅਸੀਂ ਇਹ ਚਾਹੁੰਦੇ ਆ ਕਿ ਉਹਨਾਂ ਨੂੰ ਸਬੂਤਾਂ ਸਹਿਤ ਸਾਹਮਣੇ ਆਉਣ ਤੇ ਅਸੀਂ ਤੁਹਾਡੇ ਮਾਧਿਅਮ ਦੇ ਥਰੂ ਉਹਨਾਂ ਦੇ ਕੋਲ ਨਾ ਇੱਕ ਇਨਫੋਰਮੇਸ਼ਨ ਭੇਜਣਾ ਚਾਹੁੰਦੇ ਆ ਕਿ ਜਿਹੜੇ ਉਹਨਾਂ ਦੇ ਇਲਜ਼ਾਮ ਲਾਏ ਆ, ਉਹ ਉਹ ਸਾਬਤ ਤੇ ਕਰਨ। ਤੁਹਾਡੇ ਕੋਲ ਤੇ ਸਾਹਮਣੇ ਕੋਈ ਪ੍ਰੋਡਿਊਸ ਤੇ ਕੀਤਾ ਨਹੀਂ। ਇਹ ਹਰ ਵਾਰੀ ਇਲਜ਼ਾਮ ਲਾਉਂਦੇ ਆ ਤੇ ਭੱਜ ਜਾਂਦੇ ਆ ਔਰ ਇੱਥੇ ਆਣ ਕੇ ਸਾਰੇ ਸਿਸਟਮ ਨੂੰ ਖਰਾਬ ਕਰਕੇ ਤੁਰ ਜਾਂਦੇ ਆ। ਔਰ ਇਹ ਖਾਸ ਤੌਰ ਤੇ ਉਦੋਂ ਲੱਗਦੇ ਆ ਜਦੋਂ ਸਾਡਾ Christmas ਜਿਹੜਾ ਨਜ਼ਦੀਕ ਆ ਜਾਂਦਾ।